ਘਰ ਤੋਂ ਬਾਹਰ ਨਿਕਲਣ ਸਮੇਂ ਇਸ ਚੀਜ਼ ਨੂੰ ਲਾਜ਼ਮੀ ਨਾਲ ਲੈ ਕੇ ਜਾਇਓ, ਨਹੀਂ ਰਸਤੇ 'ਚ ਤੁਹਾਡੇ ਨਾਲ ਆਹ ਕੁਝ ਹੋ ਸਕਦਾ, ਫਿਰ ਇੱਥੇ ਕਿਸੇ ਦੀ ਪੇਸ਼ ਵੀ ਨਹੀਂ ਚੱਲਣੀ। ਮਾਮਲਾ amritsar ਦੇ ਲਾਰੈਂਸ ਰੋਡ ਨਾਵਲਟੀ ਚੌਂਕ ਤੋਂ ਸਾਹਮਣੇ ਆਇਆ, ਜਿੱਥੇ amritsar traffic police ਦੇ ਏਐਸਆਈ ਪਵਨ ਕੁਮਾਰ ਦੇ ਵੱਲੋਂ ਜਦੋਂ ਬਿਨਾਂ ਹੈਲਮਟ ਐਕਟਿਵਾ ਚਲਾ ਰਹੇ ਨੌਜਵਾਨ ਦਾ ਚਲਾਨ ਕੱਟਿਆ ਤਾਂ ਉਹ ਨੌਜਵਾਨ ਉੱਪਰੋਂ ਬਹਿਸ ਕਰਦਾ ਅਤੇ ਗਾਲੀ ਗਲੋਚ ਕਰਦਾ ਨਜ਼ਰ ਆਇਆ। ਉਸ ਵੱਲੋਂ ਟ੍ਰੈਫਿਕ ਮੁਲਾਜ਼ਮ ਦੇ ਨਾਲ ਬਹਿਸ ਵੀ ਕੀਤੀ ਹੈ, ਜਿਸ ਦੀ ਕਿ ਵੀਡੀਓ ਵੀ ਸਾਹਮਣੇ ਆਈ। ਤੁਸੀਂ ਖੁਦ ਹੀ ਸੁਣ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਨੌਜਵਾਨ ਪੁਲਿਸ ਮੁਲਾਜ਼ਮਾਂ ਨੂੰ ਗਾਲਾਂ ਕੱਢਦਾ ਨਜ਼ਰ ਆ ਰਿਹਾ ਹੈ।
ਦੁਨੀਆ ਜਾ ਰਹੀ ਹੈਲਮਟ ਹਾਂ, ਸਾਰੀ ਦੁਨੀਆ ਹੈਲਮਟ ਗਾਲ ਨਹੀਂ, ਮੈਂ ਤੁਹਾਨੂੰ ਨਹੀਂ ਕੱਢਣ ਦਿਆ।
ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ, ਗਾਲ ਨਹੀਂ ਕੱਢਣੀ, ਮੈਂ ਤੁਹਾਨੂੰ ਦੱਸਾਂ, ਗਾਲ ਕੱਢਣ ਦੇ ਤੁਸੀਂ ਹੈ ਹੈ ਤੁਸੀਂ ਦੱਸ, ਤੁਸੀਂ ਦੱਸ ਦਿਓ ਉੱਥੇ ਜਾ ਕੇ ਕਿ ਮੇਰੇ ਚਲਾਨ ਕਰਤਾ ਜੀ, ਹੈਲਮਟ ਨਹੀਂ ਪਾਇਆ ਤੁਸੀਂ, ਤੁਹਾਡਾ ਚਲਾਨ ਕੀਤਾ।
ਹੋਰ ਕੀ ਹੈ? ਇਹ ਜ਼ਬਰਦਸਤੀ ਵਾਲੀ ਗੱਲ ਹੈਗੀ ਹੈ। ਮੈਂ ਤੁਹਾਨੂੰ ਕਹਿੰਦਾ, ਮੈਂ ਬੈਂਕ ਤੋਂ ਨਿਕਲਿਆ ਹੈ, ਮੈਂ ਨਹੀਂ ਪਾਣਾ ਯਾਰ ਹੈ।
ਨਹੀਂ, ਨਾ ਪਾਓ, ਨਾ ਪਾਓ।
ਸਰ, ਲੱਗਦਾ ਇਸ ਤਰ੍ਹਾਂ ਪ੍ਰਸ਼ਾਸਨ ਨੂੰ ਅੱਗੇ ਗਾਲਾਂ ਕੱਢ ਸਕਦੇ ਅਸੀਂ?
ਦੱਸੋ ਜੀ, ਦਿਓ ਜਵਾਬ।
ਲੱਗਦਾ ਸਰ ਅਸੀਂ ਪ੍ਰਸ਼ਾਸਨ ਨੂੰ ਅੱਗੇ?
ਸਰ, ਬਾਕੀ ਪ੍ਰਸ਼ਾਸਨ ਕਿੱਥੇ ਸੁੱਤਾ ਹੈਗਾ? ਜਦੋਂ ਸਨੈਚਿੰਗ ਹੁੰਦੀ ਹੈ, ਇੱਥੇ ਮਰਡਰ ਹੁੰਦਾ ਪਿਆ, ਉਹ ਕਿਉਂ ਨਹੀਂ ਪ੍ਰਸ਼ਾਸਨ ਦੇਖਦਾ ਪਿਆ ਹੈਗਾ?
ਨਹੀਂ, ਉਹ ਸਰ ਇਹ ਟ੍ਰੈਫਿਕ ਦੀ ਡਿਊਟੀ ਅਲੱਗ ਹੈ, ਉਹਨਾਂ ਦੀ ਡਿਊਟੀ ਅਲੱਗ ਹੈ ਜੀ।
ਇਹ ਟ੍ਰੈਫਿਕ ਇਹਨਾਂ ਦੀ, ਸਨੈਚਿੰਗ ਇਹਨਾਂ ਦੇ ਹੱਥੋਂ ਨਿਕਲਦੇ ਆ, ਉਹ ਕਿਉਂ ਨਹੀਂ ਫੜੇ ਜਾਂਦੇ ਆ?
ਪਰ ਸਰ, ਲੱਗਦਾ ਤੁਸੀਂ ਪ੍ਰਸ਼ਾਸਨ ਨੂੰ ਗਾਲਾਂ ਕੱਢ ਰਹੇ ਹੋ ਜੀ?
ਪ੍ਰਸ਼ਾਸਨ ਨਹੀਂ, ਪ੍ਰਸ਼ਾਸਨ ਸੁੱਤਾ ਪਿਆ ਹੈਗਾ ਜੀ। ਪ੍ਰਸ਼ਾਸਨ ਕਾਹਦਾ ਹੈਗਾ?
ਤੇ ਗਾਲਾਂ ਕੱਢ ਸਕਦੇ ਹਾਂ ਜੀ ਅਸੀਂ?
ਹਾਂਜੀ, ਗਾਲਾਂ ਕਿਸ ਚੀਜ਼ ਦੀ ਕੱਢਣ ਦੇ ਹੈਗੇ?
ਗਾਲਾਂ ਕੱਢ ਸਕਦੇ ਹਾਂ ਜੀ ਅਸੀਂ ਪ੍ਰਸ਼ਾਸਨ?
ਤੁਸੀਂ ਧੱਕੇਸ਼ਾਹੀ ਕਰਨ ਦੇ ਹੈ।
ਤੁਸੀਂ ਜੇਕਰ ਕੋਈ ਸਰ ਇਹ ਜੇਕਰ ਤੁਸੀਂ ਹੈਲਮਟ ਨਹੀਂ ਪਾਇਆ ਜੀ,
ਮੈਂ ਕਹਿੰਦਾ ਮੇਰਾ ਸਿਰ ਹੈਗਾ, ਮੈਂ ਥੱਲੇ ਦੇ ਦੇਵਾਂ ਗੱਡੀ ਦੇ।
ਸਰ ਲੱਗਦਾ ਨਹੀਂ ਪ੍ਰਸ਼ਾਸਨ ਸਾਡੀ ਰਾਖੀ ਲਈ ਬੈਠਾ? ਜੇਕਰ ਹੈਲਮਟ ਪਾਉਣ ਲਈ, ਜੇ ਸਰ ਹੈਲਮਟ ਪਾਉਣ ਲਈ ਕਹਿ ਤਾਂ ਤੁਸੀਂ ਕਹਿ ਰਹੇ ਹੋ ਮੈਂ ਸਿਰ ਗੱਡੀ ਥੱਲੇ ਦੇ ਦਾਂਗਾ ਜੀ।
ਕੋਈ ਰਾਖੀ ਨਹੀਂ ਹੁੰਦੀ ਪਈ। ਕਿਸ ਚੀਜ਼ ਦੀ ਰਾਖੀ ਕਰਦੇ ਪਏ ਹੋ? ਬਿਲਕੁਲ ਕਹਿ ਰਿਹਾ ਮੈਂ।
ਕੀ ਲੱਗਦਾ ਫਿਰ ਤੁਸੀਂ ਪ੍ਰਸ਼ਾਸਨ ਨੂੰ ਅੱਗੋਂ ਗਾਲਾਂ ਕੱਢ ਰਹੇ ਹੋ?
ਹੈਂ, ਪ੍ਰਸ਼ਾਸਨ ਕਿਸ ਚੀਜ਼ ਦਾ ਸਹੂਲਤ ਦੇ ਰਿਹਾ ਸਾਨੂੰ? ਕਿਸ ਚੀਜ਼ ਦੀ ਸਹੂਲਤ ਦੇ ਰਿਹਾ ਹੈਗਾ?
ਪਵਨ ਜੀ, ਕਾਹਦਾ ਚਲਾਨ ਕੱਟਿਆ ਜੀ ਤੁਸੀਂ?
ਹੈਲਮਟ ਦਾ ਜੀ।
ਜੀ, ਅੱਗੋਂ ਗਾਲਾਂ ਵੀ ਕੱਢੀਆਂ ਜਾ ਰਹੀਆਂ, ਰਿਕਾਰਡ ਹੈਗੇ ਆ ਜੀ।
ਆਹ ਮਿਸਬਿਹੇਵ ਦਾ ਪਾਤਾ ਜੀ, ਮਿਸਬਿਹੇਵ ਦਾ ਨਾਲ ਪਾਤਾ।
ਇਹ ਵਾਕਿਆ amritsar ਵਰਗੇ ਸ਼ਹਿਰ ਦੇ ਵਿੱਚ ਕੋਈ ਨਵੀਂ ਗੱਲ ਨਹੀਂ, ਜਦੋਂ ਕਿ ਲੋਕ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦਿਆਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਨਾਲ ਉਲਝਦੇ ਦਿਖਾਈ ਦਿੰਦੇ ਨੇ ਅਤੇ ਚਲਾਨ ਕਰਨ ਤੇ ਬਹਿਸ ਵੀ ਕਰਦੇ ਦਿਖਾਈ ਦਿੰਦੇ ਨੇ। ਪਰ ਇੱਕ ਜ਼ਿੰਮੇਵਾਰ ਸ਼ਹਿਰੀ ਹੋਣ ਦੇ ਨਾਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਣੀ ਅਤੇ ਦੂਜੇ ਲੋਕਾਂ ਦੀ ਸੁਰੱਖਿਆ ਲਈ ਟ੍ਰੈਫਿਕ ਨਿਯਮਾਂ ਦੀ ਪਾਲਣਾ ਜ਼ਰੂਰ ਕਰੀਏ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।